ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਬੋਲ ਕੇ ਸੁਣਾਈ ਸਾਰੀ ਵਾਰਤਾ, ਬੋਲ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ। ਮਤੀ ਦਾ ਸਿਆਰੇ ਨਾਲ ਚੀਰਿਆ, ਮਤੀ ਦਾ ਸਿਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ। ਉਹ ਸਿਦਕੋ ਜਰਾ ਨਾ ਸਿੱਖ ਡੋਲਿਆ, ਉਹ ਡੋਲਿਆ, ਸਿਦਕੋ ਜਰਾ ਨਾ ਸਿੱਖ ਡੋਲਿਆ, ਮੁਖ ਵਿੱਚੋਂ ਹਾਏ ਨਾ ਉਚਾਰਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਫੇਰ ਵਾਰੀ ਆਈ ਸਤੀ ਦਾਸ ਦੀ, ਫੇਰ ਵਾਰੀ ਆਈ ਸਤੀ ਦਾਸ ਦੀ, ਰੂੰ ਚ ਲਪੇਟੇ ਉਹਨੂੰ ਸਾੜਿਆ, ਰੂੰ ਚ ਲਪੇਟੇ ਉਹਨੂੰ ਸਾੜਿਆ। ਉਹ ਵੀ ਨਾਲ ਸਿਰ ਦੇ ਨਿਭਾ ਗਿਆ, ਕੋਈ ਸਿੱਖ ਸਿਦਕੋਂ ਨਾ ਹਾਰਿਆ, ਕੋਈ ਸਿੱਖ ਸਿਦਕੋਂ ਨਾ ਡੋਲਿਆ ਜੀ ਡੋਲਿਆ, ਕੋਈ ਸਿੱਖ ਸਿਦਕੋਂ ਨਾ ਡੋਲਿਆ। ਜ਼ੋਰ ਸੀ ਔਰੰਗ ਨੇ ਲਗਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਡੱਕ ਕੇ ਡੱਕ ਕੇ ਦਿਆਲੇ ਦੇ ਉਹ ਪਾਪੀਓ, ਖੂਨ ਕਿਉਂ ਦੋਸ਼ੀਆਂ ਦਾ ਡੋਲਦੇ, ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ। ਇਸੇ ਗੱਲੋਂ ਗੁਰੂ ਜੀ ਦੇ ਸਿੱਖ ਨੂੰ, ਉਹ ਸਿੱਖ ਨੂੰ, ਇਸੇ ਗੱਲੋਂ ਗੁਰੂ ਜੀ ਦੇ ਸਿੱਖ ਨੂੰ ਦੇਗ ਵਿੱਚ ਜ਼ਾਲਮਾਂ ਉਬਾਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਤੇਗ ਦੇ ਧਣੀ ਦੇ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਦੇ ਚਲਾਈ ਸੀ, ਧੜ ਨਾਲ ਸੀਸ ਵੱਖ ਹੋ ਗਿਆ, ਜ਼ੋਰ ਦੀ ਹਨੇਰੀ ਜਦੋਂ ਆਈ ਸੀ। ਸੁੰਦਰ ਰੁਮਾਲੇ 'ਚ ਲਪੇਟ ਕੇ, ਸੁੰਦਰ ਰੁਮਾਲੇ 'ਚ ਲਪੇਟ ਕੇ, ਜੈਤੇ ਫਿਰ ਸੀਸ ਨੂੰ ਉਠਾ ਲਿਆ, ਜੈਤੇ ਜੈਤੇ ਫਿਰ ਸੀਸ ਨੂੰ ਉਠਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਇਸ ਤੋਂ ਅੱਗੇ ਕੀ ਭਾਣਾ ਬੀਤਿਆ, ਇਹ ਤਾਂ ਜਾਣੇ ਉਹੀਓ ਕਰਤਾਰ ਜੀ। ਮੈਂ ਤਾਂ ਲੈ ਕੇ ਗੁਰੂ ਜੀ ਦੇ ਸੀਸ ਨੂੰ ਇੱਥੇ ਪੁੱਜਾ ਮੰਜ਼ਲਾਂ ਨੂੰ ਮਾਰ ਜੀ, ਇੱਥੇ ਪੁੱਜਾ ਮੰਜ਼ਲਾਂ ਨੂੰ ਮਾਰ ਜੀ। ਬੰਦਾ ਸਾਨੂੰ ਜੀਓ ਸੱਚੇ ਪਾਤਸ਼ਾਹ ਪਾਤਸ਼ਾਹ, ਬੰਦਾ ਸਾਨੂੰ ਜੀਓ ਸੱਚੇ ਪਾਤਸ਼ਾਹ, ਆਪੇ ਤੁਸਾਂ ਕਾਰਜ ਕਰਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।